ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ।
ਤੇ ਅੱਜ ਦੀ ਵੀਡੀਓ ਅਸੀਂ ਤਾਂ ਬਣਾ ਰਹੇ ਹਾਂ ਕਿ ਪਿੱਛੇ ਜਿੰਨੇ ਵੀ ਅਸੀਂ ਵਲੌਗ ਪਾਏ ਨਾ ਟਵਿੰਸ ਬੇਬੀ ਵਾਲੇ, ਤੇ ਸਾਰੀਆਂ ਵੀਡੀਓ ਥੱਲੇ ਕਾਫੀ ਸਾਰੇ ਕਮੈਂਟ ਆ ਰਹੇ ਸੀਗੇ ਕਿ ਭਾਜੀ ਆਹ ਕਿੱਦਾਂ ਹੋਇਆ ਵਾ, ਇਹ ਕਿੱਦਾਂ ਹੋਇਆ ਵਾ, ਆਹ ਕੀ ਆ, ਇਹ ਕੀ ਆ। ਤੇ ਅਸੀਂ ਸੋਚਿਆ ਕਿ ਯਾਰ ਕਮੈਂਟਸ ਦੇ ਸਾਰਿਆਂ ਦੇ ਰਿਪਲਾਈ ਕਰਨੇ ਤੇ ਬਹੁਤ ਔਖੇ ਆ, ਤੇ ਕਿਉਂ ਨਾ ਇੱਕ ਵੀਡੀਓ ਬਣਾ ਦਿੰਦੇ ਆ, ਜਿੰਨੇ ਵੀ ਸਾਰਿਆਂ ਦੇ ਸਬਸਕ੍ਰਾਈਬਰਸ ਦੇ ਕੁਐਸਚਨ ਆ, ਸਾਰਿਆਂ ਦੇ ਅਸੀਂ ਆਨਸਰ ਦੇ ਦਿੰਦੇ ਆ। ਤੇ ਮੈਂ ਕੁਝ ਕੁਐਸਚਨ ਜਿਹੜੇ ਮੇਨ ਮੇਨ ਸਭ ਤੋਂ ਜ਼ਿਆਦਾ ਆ ਰਹੇ ਸੀਗੇ ਨਾ, ਉਹ ਵਾਲੇ ਕੁਐਸਚਨ ਮੈਂ ਨੋਟ ਡਾਊਨ ਕੀਤੇ ਆ, ਤੇ ਉਹਨਾਂ ਸਾਰਿਆਂ ਦੇ ਅਸੀਂ ਆਨਸਰ ਦਿੰਦੇ ਆ ਅੱਜ। ਤੇ ਸਭ ਤੋਂ ਪਹਿਲਾ ਕੁਐਸਚਨ ਤੇ ਇਹ ਹੈਗਾ ਹੈ ਜੀ ਕਿ ਹਸਪੀਟਲ ਭਾਜੀ ਕਿਹੜਾ ਸੀਗਾ। ਇਹ ਵੀ ਕਾਫੀ ਜਾਣਿਆਂ ਨੇ ਕੁਐਸਚਨ ਕੀਤਾ ਕਿ ਜਿੱਥੋਂ ਦੀਦੀ ਦਾ ਟਰੀਟਮੈਂਟ ਹੋਇਆ ਵਾ ਉਹ ਹਸਪੀਟਲ ਕਿਹੜਾ ਸੀਗਾ। ਤੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਯਾਰ ਸੰਦੀਪ ਦਾ ਜਿਹੜਾ ਟਰੀਟਮੈਂਟ ਆ ਉਹ ਸਾਡੇ ਧਾਰੀਵਾਲ ਵਿੱਚ ਹੀ ਹਸਪੀਟਲ ਆ, ਦਸ਼ਮੇਸ਼ ਮਲਟੀ ਸਪੈਸ਼ਲਿਟੀ ਹਸਪੀਟਲ। ਇਹ ਮਿਸ਼ਨ ਹਸਪੀਟਲ ਰੋਡ ਤੇ ਆ, ਫਾਟਕ ਦੇ ਲਾਗੇ, ਫਾਟਕ ਤੋਂ ਥੋੜ੍ਹੀ ਜਿਹੀ ਮਤਲਬ ਇੱਧਰ, ਤੇ ਉੱਥੋਂ ਆਪਰੇਟ ਹੋਇਆ ਵਾ। ਤੇ ਬਾਕੀ ਹਸਪੀਟਲ ਨੇ ਹਸਪੀਟਲ ਮਤਲਬ ਬਹੁਤ ਵਧੀਆ ਆ। ਇੱਕਦਮ ਐਮਰਜੈਂਸੀ ਵਿੱਚ ਆਪਾਂ ਸੰਦੀਪ ਨੂੰ ਲੈ ਕੇ ਗਏ ਸੀਗੇ, ਤੇ ਪਰ ਉੱਥੋਂ ਦੇ ਜਿਹੜੇ ਮੈਮ ਆ ਅੰਜੂ ਡੱਬ ਜੀ, ਉਹਨਾਂ ਨੇ ਮਤਲਬ ਬਹੁਤ ਕੋਆਪਰੇਟ ਕੀਤਾ ਤੇ ਬਹੁਤ ਵਧੀਆ ਟਰੀਟਮੈਂਟ ਕੀਤਾ। ਤੁਹਾਡੇ ਸਾਹਮਣੇ ਹੀ ਆ, ਮਤਲਬ ਕਿ ਬੱਚੇ ਵੀ ਬਿਲਕੁਲ ਠੀਕ ਠਾਕ ਨੇ ਦੋਵੇਂ, ਤੇ ਬੱਚਿਆਂ ਦੀ ਮਾਤਾ ਜੀ ਵੀ ਬਿਲਕੁਲ ਠੀਕ ਠਾਕ ਆ, ਤੇ ਸਾਰੇ ਜਾਣੇ ਠੀਕ ਠਾਕ ਆ। ਤੇ ਬਾਕੀ ਇਹ ਆ ਕਿ ਇਸ ਹਸਪੀਟਲ ਨਾਲ ਨਾ ਸਾਡਾ ਵੈਸੇ ਵੀ ਥੋੜ੍ਹਾ ਜਿਹਾ ਰਿਸ਼ਤਾ ਜਿਹਾ ਥੋੜ੍ਹਾ ਹੋਰ ਹਿਸਾਬ ਦਾ ਹੈਗਾ, ਕਿਉਂਕਿ ਜਦੋਂ ਅਸੀਂ ਛੋਟੇ ਛੋਟੇ ਸੀ ਨਾ, ਮਤਲਬ ਚਾਰ ਪੰਜ ਸਾਲ ਦੇ, ਉਦੋਂ ਦੇ ਅਸੀਂ ਮਤਲਬ ਇਸ ਹਸਪੀਟਲ ਦੇ ਵਿੱਚ ਹੀ ਜਾਣ ਡੇ ਹਾਂ। ਮੰਮੀ ਸਾਨੂੰ ਇਸੇ ਹਸਪੀਟਲ ਵਿੱਚ ਲੈ ਕੇ ਜਾਂਦੇ ਸੀਗੇ, ਕੋਈ ਖਾਂਸੀ ਜ਼ੁਕਾਮ ਹੋ ਗਿਆ, ਕੁਛ ਵੀ ਹੋ ਗਿਆ, ਜਾਂ ਮੰਮੀ ਵੀ ਕਈ ਵਾਰੀ ਠੀਕ ਨਹੀਂ ਹੁੰਦੇ ਹੈ ਨਾ, ਤੇ ਉਦੋਂ ਆਪਾਂ ਇਸੇ ਹਸਪੀਟਲ ਦੇ ਵਿੱਚ ਜਾਂਦੇ ਹਾਂ ਤੇ ਬਹੁਤ ਵਧੀਆ ਕਰਦੇ ਆ ਇਹ ਟਰੀਟਮੈਂਟ। ਅੱਛਾ ਜੀ, ਉਸ ਤੋਂ ਅਗਲਾ ਕੁਐਸਚਨ ਇਹ ਹੈਗਾ ਆ ਜੀ ਕਿ ਜਿਹੜਾ ਟਵਿੰਸ ਦਾ ਬਰਥ ਆ ਉਹ ਨੋਰਮਲ ਹੋਇਆ ਵਾ ਕਿ ਜਾਂ ਫਿਰ ਸਜ਼ੇਰੀਅਨ ਹੋਇਆ ਵਾ?
ਹਾਂਜੀ, ਇਹ ਦੋਵੇਂ ਆਪਰੇਸ਼ਨ ਨਾਲ ਹੀ ਹੋਏ ਆ। ਇਹ ਨੋਰਮਲ ਕਹਿੰਦੇ ਸੀ ਮੁਸ਼ਕਲ ਵਾ। ਪਹਿਲਾਂ ਵੀ ਚੈੱਕਅਪ ਇੱਥੋਂ ਹੀ ਜਾਂਦੇ ਰਹੇ ਅਸੀਂ, ਸ਼ੁਰੂ ਤੋਂ ਇੱਥੇ ਹੀ ਲੈ ਕੇ ਜਾਂਦੇ ਰਹੇ ਆ। ਤੇ ਪਹਿਲਾਂ ਵੀ ਸਾਡਾ ਅਸੀਂ ਇੱਥੇ ਹੀ ਜਾਂਦੇ ਹਾਂ ਬੱਚਿਆਂ ਨੂੰ ਲੈ ਕੇ ਸਾਰੇ, ਜੋ ਵੀ ਢਿੱਲ ਮੱਠ ਹੁੰਦੀ ਆ।
ਹਾਂਜੀ, ਉਸ ਤੋਂ ਅਗਲਾ ਕੁਐਸਚਨ ਇਹ ਆ ਰਿਹਾ ਹੈਗਾ ਕਿ ਬੱਚਿਆਂ ਦੀ ਸ਼ਕਲ ਦਿਖਾਓ ਹੈ ਨਾ, ਬੱਚਿਆਂ ਦਾ ਫੇਸ ਰਿਵੀਲ ਕਰੋ। ਤੇ ਬੱਚਿਆਂ ਦਾ ਫੇਸ ਵੀ ਰਿਵੀਲ ਕਰਾਂਗੇ, ਥੋੜ੍ਹਾ ਜਿਹਾ ਸਾਨੂੰ ਟਾਈਮ ਦਿਓ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਕਲ ਸ਼ੁਕਲ। ਵੀਡੀਓ ਦੇ ਵਿੱਚ ਵੀ ਤੁਹਾਨੂੰ ਪਤਾ ਇਹਨਾਂ ਨੇ ਆਇਆ ਕਰਨਾ ਬਾਅਦ ਵਿੱਚ, ਰੋਲ ਕਰਨ ਵੀ ਆਇਆ ਕਰਨਗੇ ਹੈ ਨਾ, ਤੇ ਸਟੋਰੀ ਕੋਈ ਇੱਦਾਂ ਦੀ ਚੁਣਾਂਗੇ ਬਾਅਦ ਵਿੱਚ। ਤੇ ਇੱਕ ਚੀਜ਼ ਨਾ ਮੈਂ ਇੱਕ ਕਿਤੇ ਦੇਖਦਾ ਪਿਆ ਹੈਗਾ ਨੈੱਟ 'ਤੇ ਕਿ ਜਿਹੜੇ ਜੁੜਵਾ ਬੱਚੇ ਹੁੰਦੇ ਆ ਨਾ, ਉਹ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਉਹ ਜੁੜਵਾ ਬੱਚੇ ਹੁੰਦੇ ਆ ਜਿਨ੍ਹਾਂ ਦੇ ਸ਼ਕਲ ਬਿਲਕੁਲ ਡਿਟੋ ਡਿਟੋ ਕਾਪੀ ਹੁੰਦੀ ਆ, ਤੇ ਇੱਕ ਉਹ ਜੁੜਵਾ ਬੱਚੇ ਹੁੰਦੇ ਆ ਜਿਨ੍ਹਾਂ ਦੀ ਸ਼ਕਲ ਡਿਫਰੈਂਟ ਹੁੰਦੀ ਆ। ਤੇ ਜਿਹੜੇ ਡਿਫਰੈਂਟ ਸ਼ਕਲ ਵਾਲੇ ਬੱਚੇ ਹੁੰਦੇ ਆ ਨਾ, ਉਹ ਮੋਸਟਲੀ ਕੇਸਿਸ ਦੇ ਵਿੱਚ ਕੀ ਹੁੰਦਾ ਹੈ ਕਿ ਜਾਂ ਫਿਰ ਇੱਕ ਕੁੜੀ ਹੁੰਦੀ ਆ ਤੇ ਜਾਂ ਫਿਰ ਇੱਕ ਮੁੰਡਾ ਹੁੰਦਾ ਵਾ। ਜਿਹੜੇ ਸੇਮ ਜੈਂਡਰ ਦੇ ਹੁੰਦੇ ਆ ਨਾ, ਜਾਂ ਦੋਵੇਂ ਕੁੜੀਆਂ ਹੋਣ ਜਾਂ ਫਿਰ ਦੋਵੇਂ ਮੁੰਡੇ ਹੋਣ, ਉਹਨਾਂ ਦੀ ਸ਼ਕਲ ਜ਼ਿਆਦਾਤਰ ਸੇਮ ਹੀ ਹੁੰਦੀ ਆ, ਬਿਲਕੁਲ ਡਿਟੋ ਕਾਪੀ। ਜਿੱਦਾਂ ਹੁਣ ਸੰਦੀਪ ਤੇ ਇਹਦਾ ਬ੍ਰਦਰ ਜਿਹੜਾ ਕੈਨੇਡਾ ਆ, ਇਹ ਵੀ ਜੁੜਵਾ ਨੇ ਦੋਵੇਂ ਜਾਣੇ, ਤੇ ਇਹਨਾਂ ਦੀ ਸ਼ਕਲ ਪਰ ਬਿਲਕੁਲ ਮਤਲਬ ਡਿਫਰੈਂਟ ਆ ਥੋੜ੍ਹੀ ਜਿਹੀ ਹੈ ਨਾ। ਜਿੱਦਾਂ ਸੰਦੀਪ ਦੀ ਤੇ ਇਹਦੇ ਭਰਾ ਦੀ ਸ਼ਕਲ ਮੈਚ ਨਹੀਂ ਕਰਦੀ। ਪਰ ਜਿਹੜੇ ਸਾਡੇ ਵਾਲੇ ਆ ਦੋਵੇਂ, ਜਿੱਦਾਂ ਦੋਵੇਂ ਮੇਲ ਆ, ਦੋਵੇਂ ਮੁੰਡੇ ਆ, ਤੇ ਇਹਨਾਂ ਦੀ ਸ਼ਕਲ ਬਿਲਕੁਲ ਡਿਟੋ ਕਾਪੀ ਆ। ਇਹਨਾਂ ਦੀ ਸ਼ਕਲ ਵਿੱਚ ਮਾਸਾ ਵੀ ਫਰਕ ਨਹੀਂ ਹੈਗਾ। ਇੱਥੋਂ ਤੱਕ ਕਿ ਕਿਸੇ ਵੇਲੇ ਸਾਨੂੰ ਵੀ ਪਤਾ ਨਹੀਂ ਲੱਗਦਾ ਕਿ ਕਿਹੜਾ ਕਿੱਥੇ ਪਿਆ ਆ ਤੇ ਕਿਹੜਾ ਕੀ ਪਿਆ ਵਾ। ਇੱਕ ਦਿਨ ਉਹ ਕੀ ਹੋਇਆ ਹੈਗਾ, ਜਿਹੜਾ ਦੁੱਧ ਜਦੋਂ ਪੋਟੀ ਸਾਫ਼ ਕਰਨੀ ਸੀ,
ਪੋਟੀ ਇੱਕ ਨੇ ਕੀਤੀ ਸੀ ਪਹਿਲੋਂ ਤੇ ਉਹਦਾ ਤੇ ਉਹਨੂੰ ਸਾਫ਼ ਸੂਫ ਕਰਕੇ ਡੈਪਰ ਚੇਂਜ ਕਰਤਾ, ਤੇ ਮੁੜ ਕੇ ਨਿੱਕੀ ਆ ਗਈ ਚਾਚੀ ਇਹਦੀ, ਤੇ ਉਹ ਦੂਜੇ ਨੇ ਕੀਤੀ ਸੀ, ਤੇ ਇਹਨੂੰ ਸੰਦੀਪ ਨੂੰ ਕਹਿੰਦੀ, ਦੀਦੀ ਕਿਹਦਾ ਕਿਹਨੂੰ ਡੈਪਰ ਲਾਇਆ ਤੁਸੀਂ? ਕਹਿੰਦੀ ਮੈਨੂੰ ਪਤਾ ਨਹੀਂ ਕਿਹੜੇ ਨੂੰ ਲਾਇਆ, ਮੈਂ ਤਾਂ ਇੱਕ ਨੂੰ ਲਾਤਾ, ਪਤਾ ਨਹੀਂ ਕਿਹੜਾ ਸੀਗਾ, ਨਿੱਕਾ ਸੀਗਾ ਵੱਡਾ ਸੀਗਾ। ਸ਼ਕਲ ਇਹਨਾਂ ਦੀ ਸੇਮ ਆ ਦੋਵਾਂ ਦੀ, ਪਤਾ ਨਹੀਂ ਲੱਗਦਾ ਸਾਨੂੰ ਵੀ ਕਿਹੜਾ ਵੱਡਾ ਕਿਹੜਾ ਛੋਟਾ।
ਹਾਂ, ਤੇ ਕਈ ਵਾਰ ਜਿੱਦਾਂ ਦੁੱਧ ਦੁੱਧ ਵੀ ਪਿਆਉਣਾ ਹੁੰਦਾ ਸੰਦੀਪ ਨੇ, ਤੇ ਉਹ ਵੀ ਪਤਾ ਨਹੀਂ ਲੱਗਦਾ ਵੀ ਕਿਹਨੂੰ ਪਿਆਤਾ ਹੈਗਾ, ਕਿਹੜਾ ਰਹਿ ਗਿਆ ਹੈਗਾ।
ਉਹ ਵੀ ਉਹ ਵੀ ਕਹਿੰਦੀ ਸੀ ਪਤਾ ਨਹੀਂ ਕਿਹਨੂੰ ਪਿਆਇਆ ਕਿਹਨੂੰ ਰਹਿ ਗਿਆ।
ਤੇ ਇਹ ਆ ਮਤਲਬ ਕਿ ਕਹਿਣ ਦਾ ਮਤਲਬ ਇਹ ਆ ਕਿ ਪਤਾ ਤਾਂ ਚਲੋ ਲੱਗਦਾ ਵਾ, ਪਰ ਬੜੇ ਧਿਆਨ ਨਾਲ ਦੇਖਣਾ ਪੈਂਦਾ ਵਾ। ਇੱਦਾਂ ਨਹੀਂ ਆ ਵੀ ਡਾਇਰੈਕਟ ਫਟਾਫਟ, ਜਿੱਦਾਂ ਆਪਾਂ ਕਈ ਵਾਰੀ ਹੁੰਦਾ ਨਾ ਵੀ ਅੱਖਾਂ ਮੀਟ ਕੇ ਚੁੱਕ ਲਈਦਾ ਵਾ, ਇੱਦਾਂ ਨਹੀਂ, ਥੋੜ੍ਹਾ ਜਿਹਾ ਧਿਆਨ ਨਾਲ ਵੇਖਣਾ ਪੈਂਦਾ ਵੀ ਯਾਰ ਕਿਹੜਾ ਬੰਦਾ ਕਿਹੜਾ ਹੈਗਾ ਤੇ ਕਿਹੜਾ ਵੱਡਾ ਹੈ, ਕਿਹੜਾ ਛੋਟਾ ਹੈਗਾ।
ਹੂੰ। ਕਿਹੜੇ ਨੂੰ ਦੁੱਧ ਪਿਆਤਾ, ਕਿਹੜੇ ਨੂੰ ਪਿਆਉਣਾ।
ਹਾਂ, ਹੂੰ ਹੂੰ ਹੂੰ। ਤੇ ਇਹਨਾਂ ਦੇ ਵੱਡੇ ਛੋਟੇ ਦਾ ਵੀ ਕੀ ਦੱਸੀਏ ਤੁਹਾਨੂੰ ਵੀ ਜਿੱਦਾਂ ਬਰਥ ਟਾਈਮ ਦੇ ਵਿੱਚ ਵੀ ਬਿਲਕੁਲ ਫਰਕ ਨਹੀਂ ਹੈਗਾ, ਸਿਰਫ ਇੱਕ ਮਿੰਟ ਦਾ ਫਰਕ ਆ। ਤੇ ਅਗਲਾ ਕੁਐਸਚਨ ਇਹ ਪੁੱਛਦੇ ਪਏ ਸੀਗੇ ਸਾਰੇ ਜਾਣੇ ਕਿ ਬੱਚਿਆਂ ਦਾ ਬਰਥ ਟਾਈਮ ਤੇ weight ਕਿੰਨਾ ਹੈਗਾ। ਤੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਵੱਡਾ ਬੱਚਾ ਵਾ ਉਹਦਾ ਬਰਥ ਟਾਈਮ ਤੇ weight ਹੈਗਾ ਹੈਗਾ ਦੋ ਸੌ ਕਿਲੋ, ਨਹੀਂ ਦੋ ਦੋ ਕਿਲੋ ਤਿੰਨ ਸੌ ਗ੍ਰਾਮ, ਤੇ ਜਿਹੜਾ ਛੋਟਾ ਆ ਉਹਦਾ ਹੈਗਾ ਇੱਕ ਕਿਲੋ ਨੌ ਸੌ ਗ੍ਰਾਮ ਬਰਥ ਟਾਈਮ ਤੇ weight।
ਦੋ ਸੌ ਦੋ ਕਿੱਲੋ।
ਤੇ ਉਸ ਤੋਂ ਅਗਲਾ ਕੁਐਸਚਨ ਇਹ ਆ ਰਿਹਾ ਕਿ ਜਿਹੜੀ ਸਾਡੀ ਸੀਰੀਜ਼ ਚੱਲਦੀ ਪਈ ਆ ਪੇਕਿਆਂ ਦੀ ਚੌਧਰ, ਉਹਦੇ ਸਾਰੇ ਜਣੇ ਪੁੱਛਦੇ ਪਏ ਆ ਕਿ ਭਾਜੀ ਉਹਦਾ ਐਪੀਸੋਡ ਕਦੋਂ ਆਉਣੇ ਆ ਹੁਣ, ਹਨਾ, ਤੁਸੀਂ ਐਪੀਸੋਡ ਕਦੋਂ ਕੰਟੀਨਿਊ ਕਰਨੇ ਆ? ਕਿ ਉਹ ਮੈਂ ਤੁਹਾਨੂੰ ਦੱਸ ਦਿੰਦਾ ਯਾਰ, ਦੇਖੋ ਹੁਣ ਨਾ ਅਸੀਂ ਘਰ ਵਿੱਚ ਤੇ ਉੱਦਾਂ ਸਾਰੀਆਂ ਸਟੋਰੀਆਂ ਜਿਹੜੀਆਂ ਨਾ ਉਹ ਸਾਡੇ ਘਰ ਦੇ ਵਿੱਚ ਚੱਲਦੀਆਂ ਪਈਆਂ ਹੈਗੀਆਂ, ਤੇ ਪਰ ਹੁਣ ਪਰ ਹੁਣ ਆਪਾਂ ਘਰ ਦੇ ਵਿੱਚ ਸ਼ੂਟ ਨਹੀਂ ਕਰਦੇ ਪਏ ਤੇ ਬਾਹਰ ਲੋਕੇਸ਼ਨ ਲੱਭਦੇ ਪਏ ਆ, ਤੇ ਜਿੱਦਾਂ ਹੀ ਲੋਕੇਸ਼ਨ ਲੱਭ ਜਾਂਦੀ ਆ ਤੇ ਆਪਾਂ ਕੰਟੀਨਿਊ ਕਰਾਂਗੇ। ਤੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਯਾਰ ਜਿਹੜਾ ਕੋਈ ਆਪਣਾ ਸਬਸਕ੍ਰਾਈਬਰ ਆ ਜਾਂ ਸਾਡੀ ਵੀਡੀਓ ਦੇਖਦੇ ਆ ਤੇ ਧਾਰੀਵਾਲ ਤੋਂ ਮੰਨ ਲਓ ਕਿ ਦਸ ਕੁ ਕਿਲੋਮੀਟਰ ਦੀ ਰੇਂਜ ਵਿੱਚ ਕੋਈ ਹੈਗਾ ਵਾ ਨਾ, ਤੇ ਜਾਂ ਤੇ ਉਹਨਾਂ ਦਾ ਕੋਈ ਘਰ ਖਾਲੀ ਪਿਆ ਹੋਵੇ, ਸਮਾਨ ਸਮੂਨ ਵਿੱਚ ਲੱਗਾ ਹੋਵੇ, ਤੇ ਜਾਂ ਫਿਰ ਕਈ ਵਾਰੀ ਇੱਦਾਂ ਹੁੰਦਾ ਕਿ ਜਿੱਦਾਂ ਕੋਈ ਕਿਸੇ ਦਾ ਮੰਨ ਲਓ ਵੱਡਾ ਘਰ ਆ ਤੇ ਵਿੱਚ ਇੱਕ ਦੋ ਜਣੇ ਰਹਿੰਦੇ ਆ, ਹਨਾ, ਤੇ ਉਹ ਵੀ ਸਾਨੂੰ ਕੰਟੈਕਟ ਕਰ ਸਕਦੇ ਆ। ਮੈਂ ਨਾ ਥੱਲੇ ਆਪਣਾ ਵੀਡੀਓ ਦੇ ਇਸੇ ਵੀਡੀਓ ਦੇ ਵਿੱਚ ਆਪਣਾ ਥੱਲੇ ਆ ਨੰਬਰ ਦੇ ਦੂੰਗਾ, ਤੇ ਯਾਰ ਪਲੀਜ਼ ਇਸ ਨੰਬਰ 'ਤੇ ਨਾ ਕਾਲ ਨਾ ਕਰਿਓ, ਪਲੀਜ਼ WhatsApp ਹੀ ਕਰਿਓ, ਤੇ ਕਿਉਂਕਿ ਇਹ ਨਾ ਨੰਬਰ ਪਰਸਨਲ ਨੰਬਰ ਨਹੀਂ ਹੈਗਾ ਮੇਰਾ, ਇਸ 'ਤੇ ਸਿਰਫ WhatsApp ਹੀ, ਹੀ ਮੇਰੇ ਕੋਲ ਦੇਖਿਆ ਜਾਣਾ ਬਸ, ਜੇ ਤੁਸੀਂ WhatsApp ਕਰੋਗੇ ਤੇ। ਫਿਰ ਕਈ ਜਾਣੇ ਨਾਰਾਜ਼ ਹੋ ਜਾਂਦੇ ਆ ਕਿ ਅਸੀਂ ਯਾਰ ਕਾਲ ਕਰਦੇ ਪਏ ਸੀ ਕਿ ਤੁਸੀਂ ਕਾਲ ਚੁੱਕੀ ਨਹੀਂ। ਇਸ 'ਤੇ ਯਾਰ ਕਾਲ ਚੁੱਕੀ ਨਹੀਂ ਜਾਣੀ, ਇਸ ਕਰਕੇ ਤੁਸੀਂ ਵੀ ਐਵੇਂ ਹੀ ਪਰੇਸ਼ਾਨ ਨਾ ਹੋਇਓ, ਤੇ ਇਸ WhatsApp number 'ਤੇ ਤੁਸੀਂ ਸਾਨੂੰ ਕੰਟੈਕਟ ਕਰ ਲਿਓ। ਤੇ ਫਿਰ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਧਾਰੀਵਾਲ ਤੋਂ ਦਸ ਕਿਲੋਮੀਟਰ ਦੀ ਰੇਂਜ ਵਿੱਚ ਹੋਣਾ ਚਾਹੀਦਾ ਵਾ ਘਰ, ਜ਼ਿਆਦਾ ਦੂਰ ਨਾ ਹੋਵੇ। ਤੇ ਦੂਸਰਾ ਇਹ ਆ ਕਿ ਘਰ ਦੇ ਵਿੱਚ ਜੇ ਮੰਨ ਲਓ ਆਲਰੇਡੀ ਕੋਈ ਰਹਿੰਦਾ ਪਿਆ ਵਾ ਤੇ ਜ਼ਿਆਦਾ ਬੰਦੇ ਨਾ ਰਹਿੰਦੇ ਹੋਣ, ਹੈ ਨਾ, ਜਿੱਦਾਂ ਇੱਕ ਦੋ ਜੀ ਹੋਣ ਵਿੱਚ ਬਸ। ਅਸੀਂ ਮੰਨ ਲਓ ਸਵੇਰੇ ਵੀਡੀਓ ਬਣਾਉਣ ਆਇਆ ਕਰਾਂਗੇ ਦਸ ਗਿਆਰਾਂ ਵਜੇ, ਸ਼ਾਮ ਨੂੰ ਆਪਾਂ ਵੀਡੀਓ ਬਣਾ ਕੇ ਚੱਲ ਜਿਆ ਕਰਾਂਗੇ, ਤੇ ਜੋ ਵੀ ਉਹਨਾਂ ਦਾ ਖਰਚਾ ਪਾਣੀ ਹੋਊਗਾ ਉਹ ਆਪਾਂ ਉਹਨਾਂ ਨੂੰ ਦੇ ਦਿਆ ਕਰਾਂਗੇ, ਜੋ ਵੀ ਰੈਂਟ ਵਗੈਰਾ ਪੇ ਕਰਨਾ ਹੋਊਗਾ ਘਰ ਦਾ ਉਹ ਆਪਾਂ ਪੇ ਕਰ ਦਿਆ ਕਰਾਂਗੇ। ਤੇ ਇਹ ਸਾਰੇ ਜਾਣੇ ਜ਼ਰੂਰ ਕੰਟੈਕਟ ਕਰਿਓ ਜੇ ਕਿਸੇ ਕੋਲ ਹੈਗਾ ਵਾ, ਤੇ ਜਿਹੜੇ ਸਾਡੀ ਵੀਡੀਓ ਦੇਖਦੇ ਆ। ਤੇ ਅਸੀਂ ਆਪ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਆਪਣੀ ਜਿਹੜੇ ਸੀਰੀਜ਼ ਚੱਲਦੀਆਂ ਪਈਆਂ ਵਾ, ਪੇਕਿਆਂ ਦੀ ਚੌਧਰ ਹੋ ਗਈ, ਮੇਰਾ ਟੱਬਰ ਹੋ ਗਈ, ਅਸੀਂ ਆਪ ਚਾਹੁੰਦੇ ਹਾਂ ਕਿ ਫਟਾਫਟ ਸਟਾਰਟ ਕਰੀਏ, ਤੇ ਤੁਸੀਂ ਹੁਣ ਸਾਡੀ ਹੈਲਪ ਕਰਿਓ ਥੋੜ੍ਹੀ ਜਿਹੀ ਸਟਾਰਟ ਕਰਨ ਦੇ ਵਿੱਚ।
ਤੇ ਅੱਛਾ, ਅਗਲੀ ਯਾਰ ਅਗਲਾ ਕੁਐਸਚਨ ਬੜਾ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਆ ਕਿ ਜਿੱਦਣ ਅਸੀਂ ਸੰਦੀਪ ਨੂੰ ਹਸਪੀਟਲ ਤੋਂ ਛੁੱਟੀ ਦਵਾ ਕੇ ਘਰ ਲਿਆਂਦਾ ਵਾ ਨਾ, ਤੇ ਉੱਦਣ ਕਾਫੀ ਜਣਿਆਂ ਦੇ ਕਮੈਂਟ ਆਏ ਉਹ ਵਾਲੀ ਵੀਡੀਓ ਦੇ ਵਿੱਚ ਜਿਹੜੀ ਮੈਂ ਵੀਡੀਓ ਪਾਈ ਸੀ ਨਾ, ਹਸਪੀਟਲ ਤੋਂ ਮਿਲ ਗਈ ਛੁੱਟੀ, ਹੈ ਨਾ, ਉਸ ਵੀਡੀਓ ਦੇ ਵਿੱਚ ਕਾਫੀ ਸਾਰੇ ਕਮੈਂਟ ਆਏ ਕਿ ਇੱਦਾਂ ਲੱਗਦਾ ਪਿਆ ਵਾ ਕਿ ਜਿੱਦਾਂ ਦਾਦੀ ਖੁਸ਼ ਨਹੀਂ ਹੈਗੇ, ਹੈ ਨਾ। ਤੇ ਉਹ ਯਾਰ ਮੈਂ ਤੁਹਾਨੂੰ ਉਹਦਾ ਰੀਜ਼ਨ ਦੱਸ ਦਿੰਦਾ ਵਾਂ ਵੀ ਇੱਦਾਂ ਕਿਉਂ ਲੱਗਣ ਡਿਆ ਸੀਗਾ, ਕਿਉਂਕਿ ਤਿੰਨ ਦਿਨ ਰਹੇ ਸੀਗੇ ਉੱਥੇ ਹਸਪੀਟਲ,
ਤਿੰਨ ਚਾਰ ਦਿਨ ਰਹੇ, ਚਾਰ ਕੁ ਦਿਨ।
ਚਾਰ ਦਿਨ ਹਸਪੀਟਲ ਦੇ ਵਿੱਚ ਰਹੇ ਸੀਗੇ, ਹੈ ਨਾ। ਤੇ ਹੁਣ ਤੁਹਾਨੂੰ ਪਤਾ ਵਾ ਕਿ ਇੱਕ ਬੇਬੀ ਹੋਵੇ ਨਾ ਤੇ ਫਿਰ ਤੇ ਚਲੋ ਇੱਕ ਪੇਸ਼ੈਂਟ ਦਾ ਬੈੱਡ ਹੋ ਗਿਆ ਤੇ ਨਾਲ ਇੱਕ ਦੂਸਰਾ ਬੈੱਡ ਹੁੰਦਾ ਵਾ ਤੇ ਆਰਾਮ ਨਾਲ ਥੋੜ੍ਹੀ ਬਹੁਤੀ ਐਡਜਸਟਮੈਂਟ ਹੋ ਜਾਂਦੀ ਆ। ਪਰ ਇਸ ਕੰਡੀਸ਼ਨ ਵਿੱਚ ਹੁਣ ਕੀ ਸੀਗਾ ਕਿ ਸੰਦੀਪ ਦਾ ਜਿਹੜਾ ਬੈੱਡ ਸੀਗਾ, ਇੱਕ ਉਹ ਬੈੱਡ ਤੇ ਇੱਕ ਹੋਰ ਸੀਗਾ ਬੈਂਚ ਏਡਾ ਚੌੜਾ ਜਿਹਾ, ਹੈ ਨਾ, ਉਹ ਮੇਰੇ ਖਿਆਲ ਨਾਲ ਦੋ ਕੁ ਫੁੱਟ ਦਾ ਹੁੰਦਾ ਸ਼ਾਇਦ, ਤੇ ਇੱਕ ਹੋਰ ਬੈਂਚ ਸੀਗਾ ਦੋ ਕੁ ਫੁੱਟ ਦਾ, ਤੇ ਦੋਵੇਂ ਦੋਵੇਂ ਬੱਚੇ ਸੀਗੇ, ਹੈ ਨਾ। ਤੇ ਦੋਵਾਂ ਨੂੰ ਰਾਤ ਨੂੰ ਇਹ ਕੀ ਕਰਦੇ ਸੀਗੇ ਹੁਣ ਵੀ ਦਿਨੇ ਤੇ ਸੁੱਤੇ ਰਹਿੰਦੇ ਸੀਗੇ ਤੇ ਰਾਤ ਨੂੰ ਜਾਗਦੇ ਰਹਿੰਦੇ ਸੀਗੇ। ਤੇ ਹਸਪੀਟਲ ਦੇ ਵਿੱਚ ਦਿਨੇ ਕੀ ਹੁੰਦਾ ਸੀਗਾ ਵੀ ਦਿਨੇ ਕਦੀ ਕੋਈ ਆ ਗਿਆ ਦੇਖਣ ਵਾਸਤੇ, ਕਦੀ ਕੋਈ ਵਧਾਈ ਦੇਣ ਆ ਗਿਆ, ਹੈ ਨਾ, ਤੇ ਕੋਈ ਨਾ ਕੋਈ ਆਈ ਚਲਾਈ ਚੱਲਦੀ ਰਹਿੰਦੀ ਸੀਗੀ, ਤੇ ਰਾਤ ਨੂੰ ਨਿਆਣੇ ਨਹੀਂ ਸੀ ਸੌਂਦੇ। ਤੇ ਉਹ ਫਿਰ ਮੰਮੀ ਹੀ ਵੀ ਤਿੰਨ ਚਾਰ ਦਿਨ ਮਤਲਬ ਕਿ ਉੱਥੇ ਕਹਿ ਲਓ ਵੀ ਰੈਸਟ ਨਹੀਂ ਹੋਈ ਬਿਲਕੁਲ ਵੀ, ਵੀ ਦਿਨੇ ਵੀ ਆਵਾਜਾਈ ਦੇ ਵਿੱਚ ਬਿਜ਼ੀ ਰਹਿਣਾ ਤੇ ਰਾਤ ਨੂੰ ਵੀ ਬੱਚਿਆਂ ਕਰਕੇ ਬਿਜ਼ੀ ਰਹਿਣਾ, ਵੀ ਨੀਂਦ ਨੂੰਦ ਨਹੀਂ ਪੂਰੀ ਹੋਈ। ਤੇ ਜਿੱਦਣ ਫਿਰ ਹਸਪੀਟਲ ਤੋਂ ਘਰ ਆਏ ਨਾ, ਤਾਂ ਕਰਕੇ ਥੋੜ੍ਹਾ ਥੋੜ੍ਹਾ ਥੱਕਿਆ ਥੱਕਿਆ ਜਿਹਾ ਲੱਗਣ ਡਿਆ ਸੀਗਾ, ਤੇ ਤਾਂ ਕਰਕੇ ਹੋ ਸਕਦਾ ਕਿ ਸ਼ਾਇਦ ਸ਼ਾਇਦ ਕਈਆਂ ਨੂੰ ਇੱਦਾਂ ਲੱਗਾ ਹੋਵੇ ਵੀ ਦਾਦੀ ਨੂੰ ਦਾਦੀ ਖੁਸ਼ ਨਹੀਂ ਲੱਗਣ ਡੇ, ਹੈ ਨਾ, ਕਿਉਂਕਿ ਬੰਦੇ ਨੂੰ ਥਕਾਵਟ ਹੋ ਜਾਂਦੀ ਆ ਇੱਕ ਏਜ ਦੇ ਹਿਸਾਬ ਨਾਲ ਵੀ, ਤੁਹਾਨੂੰ ਪਤਾ ਹੀ ਆ। ਤੇ ਉੱਦਾਂ ਵੀ ਮੰਮੀ ਠੀਕ ਨਹੀਂ, ਤੁਹਾਨੂੰ ਪਤਾ ਵੀਡੀਓ ਦੇ ਵਿੱਚ ਵੀ ਅਸੀਂ ਘੱਟ ਹੀ ਲੈਂਦੇ ਮੰਮੀ ਨੂੰ, ਹੈ ਨਾ, ਜ਼ਿਆਦਾ ਰੋਲ ਨਹੀਂ ਲੈਂਦੇ ਵੀ ਥਕਾਵਟ ਥਕੂਵਟ ਹੋ ਜਾਂਦੀ ਹੈ ਜ਼ਿਆਦਾ। ਤੇ ਇਹ ਗੱਲ ਹੈਗੀ। ਤੇ ਬਾਕੀ ਤੁਸੀਂ ਦੱਸ ਦਿਓ ਵੀ ਕਿਉਂ ਨਹੀਂ ਖੁਸ਼ ਲੱਗਣ ਡੇ।
ਉਹ ਗੱਲ ਥੋੜ੍ਹਾ ਸਰੀਰ ਨਹੀਂ ਠੀਕ, ਥਕਾਵਟ ਸੀਗੀ। ਦਾਦੀ ਨਾਲੋਂ ਵੱਧ ਖੁਸ਼ੀ ਕਿਹਨੂੰ ਹੁੰਦੀ ਆ ਪੋਤਿਆਂ ਦੀ।
ਆਹ
ਦਾਦੀ ਦਾ ਤਾਂ ਦੋ ਕਿਲੋ ਖੂਨ ਵੱਧ ਗਿਆ ਜਦੋਂ ਜੋੜੇ ਪੋਤੇ ਹੋਏ।
ਆਹੋ ਆਹੋ। ਤੇ ਨਾਲੇ ਉਸ ਤੋਂ ਬਾਅਦ ਫਿਰ ਮੰਮੀ ਨੂੰ ਉੱਦਣ ਵੀ ਥਕਾਵਟ ਜਿਹੀ ਬੜੀ ਹੋਈ, ਫਿਰ ਬਾਅਦ ਸੇਮ ਡੇ ਕਿ ਉਸ ਤੋਂ ਅਗਲੇ ਦਿਨ ਸ਼ਾਇਦ ਇੰਜੈਕਸ਼ਨ ਵੀ ਲਵਾ ਕੇ ਲਿਆਂਦੇ ਸੀ ਦੋ ਫਿਰ, ਹਨਾ।
ਅਗਲੇ ਦਿਨ ਅਗਲੇ ਦਿਨ ਫਿਰ ਜ਼ਿਆਦਾ ਸਰੀਰ ਢਿੱਲਾ ਹੋ ਗਿਆ।
ਹੂੰ
ਫਿਰ ਉੱਥੇ ਹੀ ਗਏ ਦਸ਼ਮੇਸ਼ ਹਸਪਤਾਲ ਹੀ।
ਹਾਂ, ਫਿਰ ਇੰਜੈਕਸ਼ਨ ਲਵਾ ਕੇ ਲਿਆਂਦੇ ਦੋ ਤੇ ਫਿਰ ਥੋੜ੍ਹਾ ਜਿਹਾ ਕੰਮ ਸੈੱਟ ਹੋਇਆ। ਤੇ ਇਹ ਗੱਲ ਆ। ਤੇ ਉੱਦਾਂ ਖੁਸ਼ੀ ਵਾਲੀ ਤੇ ਇੱਦਾਂ ਦੀ ਕੋਈ ਗੱਲ ਨਹੀਂ, ਉਹ ਮਤਲਬ ਦੁੱਖ ਵਾਲੀ ਇੱਦਾਂ ਦੀ ਕੋਈ ਗੱਲ ਨਹੀਂ, ਦੁੱਖ ਦੁਖੀ ਹੋਣਾ ਵੀ ਕਿਉਂ ਵਾ, ਹਨਾ।
ਆਹ ਦੁੱਖ ਦੁਖੀ ਹੋਣਾ ਵੀ ਕਿਉਂ ਸੀਗੀ ਦੱਸ, ਖੁਸ਼ੀ ਘਰ ਆਈ ਤੇ ਦੁਖੀ ਕਿਉਂ ਹੋਣਾ। ਉਹ ਸਰੀਰ ਥੋੜਾ ਠੀਕ ਨਹੀਂ ਰਹਿੰਦਾ, ਤਾਂ ਕਰਕੇ ਥੋੜਾ ਤੁਹਾਨੂੰ ਲੱਗਾ ਹੋਊਗਾ ਕਿ ਦਾਦੀ ਖੁਸ਼ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ। ਤੇ ਇੱਕ ਚੀਜ਼ ਹੋਰ ਆ ਕਿ ਯਾਰ ਕਈ ਵਾਰੀ ਨਾ ਆਪਾਂ ਜਿੱਦਾਂ ਸੋਚਦੇ ਆਪਣੇ ਹਿਸਾਬ ਨਾਲ ਸੋਚਦੇ ਰਹਿੰਦੇ ਵੀ ਯਾਰ ਇੱਦਾਂ ਹੋਊਗਾ, ਇੱਦਾਂ ਹੋਊਗਾ, ਪਰ ਉਹ ਜਿਹੜਾ ਪਰਮਾਤਮਾ ਵਾ, ਹੈ ਨਾ, ਉਹ ਸਾਰਾ ਕੁਝ ਆਪਣੇ ਆਪ ਹੀ ਠੀਕ ਕਰਦਾ ਰਹਿੰਦਾ ਵਾ। ਇਹ ਗੱਲ ਮੈਂ ਤੁਹਾਨੂੰ ਤਾਂ ਕਹਿਣ ਡਿਆ ਵਾਂ ਵੀ ਜਦੋਂ ਨਾ ਇਹਨਾਂ ਦਾ ਬਰਥ ਨਹੀਂ ਹੋਇਆ ਅਜੇ ਆਹ ਨਵੇਂ ਬੱਚਿਆਂ ਦਾ, ਤੇ ਉਦੋਂ ਨਮਨ ਜਿਹੜਾ ਵਾ ਨਾ ਉਹ ਅੱਜ ਤੱਕ ਮਤਲਬ ਮੇਰੇ ਨਾਲ ਨਹੀਂ ਕਦੀ ਵੀ ਸੁੱਤਾ, ਸੰਦੀਪ ਨਾਲ ਹੀ ਸੌਂਦਾ ਹੁੰਦਾ ਸੀਗਾ। ਤੇ ਅਸੀਂ ਸੋਚਦੇ ਹੁੰਦੇ ਵੀ ਯਾਰ ਜੇ ਉਹ ਵੀ ਦੋ ਹੋਰ ਆ ਜਾਣੇ ਆ ਤੇ ਫਿਰ ਇਹ ਕਿੱਦਾਂ ਸੋਇਆ ਕਰੂਗਾ, ਕੀ ਹੋਊਗਾ, ਹੈ ਨਾ। ਤੇ ਪਰ ਜਿੱਦਣ ਮਤਲਬ ਕਿ ਉਹ ਆ ਗਏ ਘਰ ਤੇ ਉੱਦਣ ਨਮਨ ਨੇ ਆਪਣੇ ਆਪ ਹੀ ਕਹਿ ਤਾ, ਪਾਪਾ ਮੈਂ ਤਾਂ ਤੁਸੀਂ ਇੱਧਰ ਸੌਂ ਜਾ ਕਰਾਂਗੇ ਤੇ ਮੰਮੀ ਦਾ ਮੰਮਾ ਦਾ ਦਾਦੀ ਵਾਲੇ ਰੂਮ 'ਚ ਸੌਂ ਜਾਇਆ ਕਰਨਗੇ।
ਤੇ ਅਸੀਂ ਬੜੇ ਹੈਰਾਨ ਹੋਏ ਵੀ ਇੱਦਾਂ ਕਰਕੇ। ਕਹਿਣ ਦਾ ਮਤਲਬ ਵੀ ਬੱਚੇ ਨੂੰ ਵੀ ਆਪਣੇ ਆਪ ਹੀ ਸਮਝ ਜਿਹੀ ਪੈ ਜਾਂਦੀ ਹੈ ਕਿ ਯਾਰ ਹੁਣ ਇੱਦਾਂ ਹੋਣਾ ਵਾ, ਹੁਣ ਇੱਦਾਂ ਹੋਣਾ ਵਾ। ਤੇ ਬਸ ਇੰਨੀਆਂ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ ਤੇ ਮੈਂ ਕਿਹਾ ਚਲੋ ਸਾਰੇ ਕੁਐਸਚਨ ਦੇ ਤੁਹਾਨੂੰ ਜਵਾਬ ਦੇ ਦਈਏ, ਤੇ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਜਵਾਬ ਮਿਲ ਗਏ ਹੋਣਗੇ। ਤੇ ਬਾਕੀ ਜਿਹੜਾ ਮੈਂ ਨੰਬਰ ਦਿੱਤਾ ਹੈਗਾ ਨਾ ਸਕਰੀਨ ਤੇ, ਜੇ ਕਿਸੇ ਦੇ ਕੋਲ ਇੱਦਾਂ ਦਾ ਕੋਈ ਘਰ ਹੋਵੇ, ਖਾਲੀ ਪਿਆ ਹੋਵੇ, ਵਿੱਚ ਸਮਾਨ ਸਮੂਨ ਲੱਗਾ ਹੋਵੇ ਤੇ ਧਾਰੀਵਾਲ ਤੋਂ ਦਸ ਕਿਲੋਮੀਟਰ ਦੀ ਰੇਂਜ ਵਿੱਚ ਹੋਵੇ, ਜੇ ਕੋਈ ਆਪਣੇ ਘਰ ਵਿੱਚ ਸ਼ੂਟ ਕਰਾਉਣਾ ਚਾਹੁੰਦਾ ਵਾ, ਹੈ ਨਾ, ਬਸ ਘਰ ਵਿੱਚ ਬੱਚੇ ਨਾ ਹੋਣ, ਕਿਉਂਕਿ ਬੱਚਿਆਂ ਦੇ ਨਾਲ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ, ਘਰ ਵਿੱਚ ਬੱਚੇ ਨਾ ਹੋਣ, ਜੇ ਕੋਈ ਉੱਦਾਂ ਆਪਣੇ ਘਰ ਵਿੱਚ ਵੀ ਸ਼ੂਟ ਕਰਾਉਣਾ ਚਾਹੁੰਦਾ ਵਾ ਤੇ ਉਹ ਸਾਨੂੰ ਕੰਟੈਕਟ ਕਰ ਸਕਦਾ ਵਾ। ਅਸੀਂ ਉਹਨਾਂ ਨੂੰ ਰੈਂਟ ਰੁੰਟ ਪੇ ਕਰ ਦਿਆ ਕਰਾਂਗੇ, ਜਿੰਨਾ ਵੀ ਉਹਨਾਂ ਦਾ ਖਰਚਾ ਪਾਣੀ ਹੋਊਗਾ। ਤੇ ਚਲੋ ਠੀਕ ਆ ਜੀ, ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।